Sanjha TV ਤੇ ਪ੍ਰੋਗਰਾਮ Dillan Di Saanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ kuldeep singh ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ ਵਿੱਚੋਂ ਸਵਾਗਤ ਹੈ ਜੀ। ਅੱਜ ਦਾ 4:30 ਵਜੇ ਵਾਲਾ ਬੁਲੇਟਿਨ ਇਸ ਕਰਕੇ ਨਹੀਂ ਤੁਸੀਂ ਦੇਖ ਸਕੇ ਕਿਉਂਕਿ ਅੱਜ ਜਿਹੜੀ live debate ਚੱਲ ਰਹੀ ਸੀ, ਉਹਦੇ ਵਿੱਚ ਤੁਸੀਂ ਸਾਰਾ ਕੁਝ ਦੇਖਿਆ ਕਿ ਚਾਰੇ ਲੀਡਰਾਂ ਦੀ ਇਸ debate ਦੇ ਵਿੱਚੋਂ ਕੀ ਕੁਝ ਨਿਕਲਿਆ ਦੀ ਚਰਚਾ ਆਪਾਂ ਕੱਲ੍ਹ ਨੂੰ ਕਰਾਂਗੇ। ਪਰ ਅੱਜ ਪੰਜਾਬ ਦੇ ਵਿੱਚ ਚੱਲਦੇ ਹਾਂ। ਪੰਜਾਬ ਦੇ ਵਿੱਚ ਧੁੰਮੇ ਨੇ ਲਲਕਾਰਾ ਮਾਰਿਆ, ਕਹਿੰਦਾ 27 ਤਰੀਕ ਨੂੰ ਮੈਂ ਦੇਖੂੰ। ਹੁਣੇ ਹੁਣੇ ਮਹਾਰਾਸ਼ਟਰ ਦਾ ਗੇੜਾ ਲਾ ਕੇ ਆਇਆ ਤੇ ਗੇੜਾ ਲਾਉਂਦਿਆਂ ਹੀ ਮਾਲਕਾਂ ਨੇ ਪੂਰੀ ਆਕਸੀਜਨ ਭਰ ਕੇ ਭੇਜੀ ਹੈ ਵੀ ਆ 30 ਸਾਲ ਸਾਡੇ ਨਾਲ ਨਹੁੰ ਮਾਸ ਦਾ ਰਿਸ਼ਤਾ ਰੱਖਣ ਵਾਲੇ ਅੱਖਾਂ ਦਿਖਾਉਣ ਲੱਗ ਪਏ ਨੇ, ਤੇਰੀ ਡਿਊਟੀ ਹੈ, ਤੂੰ ਜਾ ਕੇ ਹੜਦੁੰਗ ਮਚਾਉਣਾ ਹੈ। 27 ਨੂੰ ਕੀ ਕਰਨਗੇ ਉਹਦੀ ਗੱਲਬਾਤ ਆਪਾਂ ਬਾਅਦ ਚ ਕਰਾਂਗੇ। ਪਰ ਅੱਜ ਕੱਲ੍ਹ 5 ਮੈਂਬਰੀ ਅਕਾਲ ਤਖਤ ਵੱਲੋਂ 7 ਮੈਂਬਰ ਸਨ, 6 ਮੈਂਬਰ ਸੀ ਅਸਲ 'ਚ, ਸੱਤਵਾਂ ਇਹਨਾਂ ਨੇ ਨਾਲ ਦੀ ਨਾਲ ਪਾਤਾ। 2 ਨੇ ਜਿਹੜੇ ਉਹ ਸਰੀਰ ਤੌਰ ਤੇ ਤਾਂ ਤੁਰੇ ਫਿਰਦੇ ਐ, ਆਤਮਿਕ ਤੌਰ ਤੇ ਉਹਨਾਂ ਦੀ ਮੌਤ ਹੋ ਗਈ ਹੈ, ਆਤਮਿਕ ਤੌਰ ਤੇ ਖਤਮ ਨੇ, ਕਿਉਂਕਿ ਅਕਾਲ ਤਖਤ ਸਾਹਿਬ ਨੂੰ ਬੇਦਾਵਾ ਦੇ ਗਏ ਦੋਨੋਂ ਹੀ। ਇੱਕ ਤਾਂ ਮੇਰੇ ਇਲਾਕੇ ਦਾ ਹੈ, ਪਟਿਆਲੇ ਦਾ, ਉਹ ਨਾ ਤਾਂ ਤੋਂ ਬੋਲ ਹੁੰਦਾ ਨਾ ਤੁਰ ਹੁੰਦਾ, ਪਰ ਉਹ ਕਹਿੰਦਾ ਨਹੀਂ, ਲੀਡਰਸ਼ਿਪ ਛੱਡਣ ਨੂੰ ਦਿਲ ਨਹੀਂ ਕਰਦਾ। ਦੂਜਾ ਅਸਤੀਫਾ ਲੈਮੀਨੇਟ ਕਰਾਈ ਫਿਰਦਾ, ਕਦੇ ਦੇ ਦਿੰਦਾ ਕਦੇ ਲੈ ਲੈਂਦਾ। ਅੱਜ ਕੱਲ੍ਹ ਵੀ ਆਕੜਿਆ ਫਿਰਦਾ ਆਪਦੇ ਮਾਲਕਾਂ ਨਾਲ, ਪੰਥ ਨਾਲ ਨਹੀਂ, ਮਾਲਕਾਂ ਨਾਲ। ਇਹਦੇ ਉੱਤੇ ਪੰਥ ਦੀ ਅਜੋਕੀ ਸਥਿਤੀ ਹੈ ਜਿਹੜੀ ਭਾਈ ਅਮਰੀਕ ਸਿੰਘ ਉਹਨਾਂ ਦੀ ਬੇਟੀ ਬੀਬੀ ਸਤਵੰਤ ਕੌਰ ਵਾਰ-ਵਾਰ ਸਿੱਖ ਕੌਮ ਨੂੰ ਅਪੀਲ ਕਰ ਰਹੇ ਨੇ, ਬੇਨਤੀ ਕਰ ਰਹੇ ਨੇ, ਪ੍ਰੋਗਰਾਮਾਂ 'ਚ ਜਾ ਕੇ ਲੋਕਾਂ ਨੂੰ ਸੁਚੇਤ ਕਰ ਰਹੇ ਨੇ। ਪੰਥਕ ਸਥਿਤੀ ਕਿਹੋ ਜਿਹੀ ਹੈ, ਆਉਣ ਵਾਲਾ ਮੇਰੀ ਕੌਮ ਦਾ ਭਵਿੱਖ ਕਿਹੋ ਜਿਹਾ ਹੋਏਗਾ, ਤੇ ਕੌਮ ਦੇ ਭਵਿੱਖ ਦੇ ਰਖਵਾਲੇ ਨੇ ਜਿਹੜੇ, ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਨੌਜਵਾਨ ਵਰਗ ਹੁਣ ਪੰਜਾਬ ਦੇ ਵਿੱਚ ਜਾਗ ਪਿਆ। ਕਹਿੰਦੇ ਨੋ, ਇਹ ਬੁੱਢੀ ਲੀਡਰਸ਼ਿਪ ਅਕਾਲ ਤਖਤ ਸਾਹਿਬ ਤੇ ਨਕਾਰੀ ਜਾ ਚੁੱਕੀ ਹੈ ਕਿ ਕੌਮ ਦੇ ਵੱਸ ਦੇ ਨਹੀਂ ਰਹੇ। ਸਰਦਾਰ ਸੁਖਦੇਵ ਸਿੰਘ ਫਗਵਾੜਾ, ਉਹਨਾਂ ਨੂੰ ਮੈਂ ਬੇਨਤੀ ਕੀਤੀ ਹੈ ਪ੍ਰੋਗਰਾਮ ਦੇ ਵਿੱਚ ਕੁਝ ਪਲਾਂ ਦੇ ਲਈ, ਆਓ ਉਹਨਾਂ ਦਾ ਕਰਦੇ ਹਾਂ ਸਵਾਗਤ। ਵੀਰ ਸੁਖਦੇਵ ਸਿੰਘ ਜੀ, ਪ੍ਰੋਗਰਾਮ Dillan Di Saanjh Sanjha TV ਤੇ ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਪ ਜੀ ਨੂੰ, ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜ ਮੈਂਬਰੀ ਕਮੇਟੀ ਤੋਂ ਹੀ ਸ਼ੁਰੂ ਕਰ ਲਈਏ ਪਹਿਲਾਂ ਆਪਾਂ। ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਹੈ, ਕਿਉਂਕਿ ਇਧਰਲੇ ਪਾਸਿਓਂ ਸੁਖਬੀਰ ਸਿੰਘ ਬਾਦਲ ਦੇ ਪਿੱਛੇ ਖੈਰ ਖੁਆਹ ਨੇ, ਜਿਨ੍ਹਾਂ ਨੇ ਕਿਹਾ ਸਾਡੇ ਕੋਲ 2 ਕਰੋੜ 75 ਲੱਖ ਰੁਪਈਆ ਇਕੱਠਾ ਹੋ ਗਿਆ ਮੈਂਬਰਸ਼ਿਪ ਦਾ, 27 ਲੱਖ ਮੈਂਬਰ ਭਰਤੀ ਕਰ ਲਏ ਨੇ।
ਜੀ
ਪੰਜਾਬ 'ਚ ਹੈਗੇ ਆ 27 ਲੱਖ ਸਿੱਖ? ਮੈਨੂੰ ਤਾਂ ਲੱਗਦਾ ਨਹੀਂ। ਜੇ ਹੈਗੇ ਆ, ਜਿਸ ਹਿਸਾਬ ਨਾਲ ਇਹ ਕਹਿੰਦੇ ਆ, ਜਿਹੜੇ ਵਾਕਈ ਚਾਹੁੰਦੇ ਆ ਕਿ ਸੁਖਬੀਰ ਸਿੰਘ ਬਾਦਲ ਸਾਡਾ ਪਿਤਾਮਾ ਆਉਣ ਵਾਲੇ ਸਮੇਂ 'ਚ ਬਣੇ ਤੇ ਕੌਮ ਦਾ ਹੋਰ ਘਾਣ ਕਰਵਾਉਣ ਦੇ ਵਿੱਚ ਵੱਡਾ ਯੋਗਦਾਨ ਪਾ ਸਕੇ। ਪਹਿਲਾਂ 328 ਸਰੂਪਾਂ ਦੀ ਗੱਲਬਾਤ ਹੋਈ, ਕਦੇ ਜਸਪਾਲ ਸਿੰਘ ਚੌੜ ਸਿੱਧਵਾਂ ਦੀ ਗੱਲਬਾਤ ਹੋਈ, ਕਦੇ ਸੁਮੇਧ ਸਿੰਘ ਸੈਣੀ ਵਰਗੇ ਜਿਹੜੇ ਕਾਤਲ ਬੁੱਚੜ ਅਫਸਰ ਸੀ ਉਹਨਾਂ ਨੂੰ ਪ੍ਰਮੋਟ ਕਰਕੇ ਆਪਣਾ ਭਰਾ ਬਣਾ ਕੇ ਰੱਖਿਆ ਗਿਆ ਤੇ ਨੌਜਵਾਨਾਂ ਦਾ ਘਾਣ ਕੀਤਾ। ਹੁਣ 27 ਲੱਖ ਸਿੱਖਾਂ ਨੇ ਵਾਕਈ ਮੋਹਰ ਲਾਤੀ ਕਿ ਜਾ ਤੈਨੂੰ ਪ੍ਰਵਾਨਗੀ ਦਿੰਦੇ ਆ, ਹੋਰ ਕਤਲੇਆਮ ਕਰਵਾ। ਕਿਵੇਂ ਲੈਂਦੇ ਹੋ ਸਾਰੀ ਗੱਲਬਾਤ ਨੂੰ ਪ੍ਰਧਾਨ ਦੇ ਚੁਣੇ ਜਾਣ ਤੋਂ ਬਾਅਦ?
ਦੇਖੋ, ਇੱਕ ਤਾਂ ਜਿਹੜਾ ਉਹਨਾਂ ਦਾ ਪਹਿਲਾ ਕਮੈਂਟ ਹੈ ਵੀ ਬੋਗਸ ਭਰਤੀ ਜਿਹੜੀ ਉਹਨਾਂ ਨੇ ਕੀਤੀ ਹੈ, ਉਹਦੇ 'ਚ ਉਹਨਾਂ ਨੇ ਹੁਣ ਦਾਅਵਾ ਪਹਿਲਾਂ 32 ਲੱਖ ਦਾ ਕੀਤਾ ਸੀ, ਫਿਰ 35 ਦਾ, ਫਿਰ 36 ਦਾ, ਫਿਰ 22 ਦਾ, ਹੁਣ ਪੰਜਵੀਂ ਵਾਰ 27 ਦਾ, 27 ਲੱਖ ਸਮਥਿੰਗ ਦਾ। ਸੋ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਧਿਆਨ ਦੇਣ ਵਾਲੀ ਇਹ ਹੁੰਦੀ ਹੈ ਵੀ ਕਿਸੇ ਵੀ ਪਾਰਟੀ ਦੀ ਜਾਂ ਪੋਲੀਟੀਕਲ ਧਿਰ ਦੀ ਜਿਹੜੀ ਮੈਂਬਰਸ਼ਿਪ ਹੁੰਦੀ ਹੈ, ਜਦੋਂ ਚੋਣ ਮੈਦਾਨ 'ਚ ਜਾਂਦੀ ਹੈ ਤੇ ਉਹਦੀ ਜਿਹੜੀ ਉਹਨੂੰ ਜਿਹੜੀ VOTING ਹੁੰਦੀ ਹੈ, ਟੋਟਲ ਜਿੰਨੀ ਉਹਨੂੰ ਵੋਟ ਪੈਂਦੀ ਹੈ, ਉਹ ਘੱਟੋ ਘੱਟ ਮੈਂਬਰਸ਼ਿਪ ਦੀ 3 ਜਾਂ 4 ਗੁਣਾ ਹੁੰਦੀ ਹੈ।
ਸਪੋਜ਼ ਕਰੋ ਪਿਛਲੀ ਲੋਕ ਸਭਾ ਦੇ ਵਿੱਚ ਭਾਜਪਾ ਨੂੰ ਪੰਜਾਬ ਦੇ ਵਿੱਚੋਂ 25 ਲੱਖ ਵੋਟ ਪਈ ਔਰ ਉਹਨਾਂ ਦੀ ਜਿਹੜੀ ਰਜਿਸਟਰਡ ਜਿਹੜੀ ਮੈਂਬਰਸ਼ਿਪ ਹੈ ਉਹ 6 ਲੱਖ ਦੇ ਕਰੀਬ ਹੈ, ਜਿਹੜੀ ਬਾਅਦ ਦੇ ਵਿੱਚ ਆਸ-ਪਾਸ 7 ਲੱਖ ਦੇ ਆਸ-ਪਾਸ ਪਹੁੰਚੀ। ਸੋ ਉਹ ਬਿਲਕੁਲ ਠੀਕ ਫਿਗਰ ਹੈ ਵੀ ਜੇ ਤੁਹਾਡੇ ਕੋਲ 7 ਲੱਖ ਦੀ ਮੈਂਬਰਸ਼ਿਪ ਹੈ ਤੇ ਘੱਟੋ ਘੱਟ ਜੇ ਆਪਣੇ ਪਰਿਵਾਰਾਂ ਦੀ ਵੋਟ ਵੀ ਭੁਗਤਾਵੇ ਤਾਂ ਉਹ ਘੱਟੋ ਘੱਟ 4 ਗੁਣਾ ਬਣ ਜਾਂਦੀ ਹੈ। ਹੁਣ ਇਹਦੇ ਵਿੱਚ ਦੇਖਣ ਵਾਲੀ ਗੱਲ ਇਹ ਹੈ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਤੋਂ ਬਾਅਦ, ਆਪਣੇ ਗੁਨਾਹ ਕਬੂਲਣ ਤੋਂ ਬਾਅਦ, ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਅਦੂਲੀ ਕਰਨੀ, ਫਿਰ ਉਸ ਤੋਂ ਬਾਅਦ ਅਕਾਲ ਤਖਤ ਨੂੰ ਲਲਕਾਰਨਾ ਔਰ ਲਲਕਾਰਨ ਤੋਂ ਬਾਅਦ ਉਹਦੇ ਤੇ ਹਮਲਾ ਕਰਨਾ, ਉਹ ਸਾਰਾ ਕੁਝ ਕਰਨ ਤੋਂ ਬਾਅਦ ਸਿੱਖਾਂ ਨੂੰ ਇੰਨਾ ਚਾਅ ਚੜਿਆ, ਇੰਨੀ ਪਪੂਲੈਰਿਟੀ ਦਲਜੀਤ ਚੀਮੇ ਦੀ ਤੇ ਸੁਖਬੀਰ ਬਾਦਲ ਦੀ ਵੱਧ ਗਈ ਕਿ ਇਹਨਾਂ ਨੂੰ ਲੋਕ ਸਭਾ ਚੋਣਾਂ ਦੇ ਵਿੱਚ ਵੋਟ ਪਈ 18 ਲੱਖ, ਭਰਤੀ ਹੋ ਗਈ 27 ਲੱਖ। ਇਹਦਾ ਮਤਲਬ ਜਿਹੜੇ ਬੰਦਿਆਂ ਨੇ ਮੈਂਬਰਸ਼ਿਪ ਲਈ ਹੈ ਹੁਣ ਤਾਜੀ ਤਾਜੀ, ਉਹ ਪਹਿਲੀ ਵਾਰੀ ਸੁਖਬੀਰ ਤੋਂ ਇੰਨੇ ਕੁ ਪ੍ਰਭਾਵਿਤ ਹੋਏ ਵੀ ਯਾਰ ਆਹ ਸੁਖਬੀਰ ਨੇ ਕਮਾਲ ਕਰਤਾ ਜਿਹੜਾ ਜਥੇਦਾਰਾਂ ਨੂੰ ਘਰ ਤੋਰਿਆ। ਉਹ ਐਡੇ ਖੁਸ਼ ਹੋਏ, ਕਿੱਡੇ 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 ਵੱਡੇ ਕਾਰਜ ਕੀਤੇ ਉਹਨਾਂ ਨੇ।
ਬਿਲਕੁਲ, ਐਡੇ ਐਡੇ ਕੰਮ ਕੀਤੇ ਹੋਣ।
ਦੇਖੋ ਵੀ ਜੀ ਅਕਾਲ ਤਖਤ ਦੇ ਜਥੇਦਾਰਾਂ ਦੀ ਕਿਰਦਾਰਕੁਸ਼ੀ ਕਰਨੀ, ਕਿੰਨੇ ਖੁਸ਼ ਹੋਏ ਸਿੱਖ ਇਹ ਸੁਣ ਕੇ ਵੀ ਦੇਖੋ ਵਲਟੋਹੇ ਨੇ ਅਕਾਲ ਤਖਤ ਦੇ ਜਥੇਦਾਰ ਨੂੰ ਧਮਕੀ ਦੇ ਦਿੱਤੀ। ਏਦਾਂ ਦੇ ਹੁੰਦੇ ਆ ਦਲੇਰ ਲੀਡਰ। ਔਰ ਨਵਾਂ 18 ਲੱਖ ਵੋਟਰਾਂ ਤੋਂ ਇਲਾਵਾ ਤਕਰੀਬਨ ਤਕਰੀਬਨ 10 ਲੱਖ ਵੋਟਰ ਉਹਨਾਂ ਦੇ ਨਾਲ ਐਜ਼ ਮੈਂਬਰ ਹੋਰ ਜੁੜ ਗਿਆ, ਉਹਨਾਂ ਦੀ ਪਿਛਲੇ 3 ਮਹੀਨੇ ਦੀ ਪੋਲਿਟਿਕਸ ਤੋਂ ਖੁਸ਼ ਹੋ ਕੇ।
ਵਾਹ।
ਮੈਨੂੰ ਨਹੀਂ ਸਮਝ ਆਉਂਦੀ ਵੀ ਇਹ ਕਿਹਨੂੰ ਬੇਵਕੂਫ ਬਣਾ ਰਹੇ ਨੇ, ਇਦਾਂ ਕਰਕੇ ਇਹਨਾਂ ਨੂੰ ਮਿਲਣਾ ਕੀ ਹੈ। ਹੁਣ ਜਦੋਂ ਕੱਲ ਨੂੰ ਇਹ ਇਲੈਕਸ਼ਨ ਦੇ ਵਿੱਚ ਜਾਣਗੇ ਤੇ ਮੈਨੂੰ ਇਹ ਦੱਸੋ ਵੀ ਜਿੰਨੀ ਇਹਨਾਂ ਨੇ ਮੈਂਬਰਸ਼ਿਪ ਭਰਤੀ ਦਾ ਦਾਅਵਾ ਕਰ ਦਿੱਤਾ, ਜੇ ਉਹਦਾ ਚੌਥਾ ਹਿੱਸਾ ਵੀ ਵੋਟਾਂ ਨਾ ਪਈਆਂ ਤੇ ਫਿਰ ਕਿੱਥੇ ਜਾ ਕੇ ਮੂੰਹ ਦਿਖਾਣਗੇ? ਆ ਤਾਜੀ ਤਾਜੀ ਲੁਧਿਆਣੇ ਦੀ ਬਾਈ ਇਲੈਕਸ਼ਨ ਆਈ ਹੈ, ਅੱਜ ਇਹਨਾਂ ਨੇ ਆਪਣਾ ਉਮੀਦਵਾਰ ਦਿੱਤਾ ਹੈ। ਤੇ ਮੈਂ ਇਹ ਚਾਹੁੰਦਾ ਵੀ ਜੇ ਤੁਸੀਂ ਸੰਗਤ 'ਚ ਸੱਚੀ ਮੁੱਚੀ ਕਿਤੇ ਤੁਹਾਡੇ ਅੰਦਰ ਮਾੜੀ ਸੱਚ ਹੈਗਾ ਕੋਈ, ਤਾਂ ਕੱਲੇ ਉਸ ਹਲਕੇ ਦੀ ਕਿੰਨੀ ਮੈਂਬਰਸ਼ਿਪ ਹੋਈ ਹੈ ਉਹ ਜਨਤਕ ਕਰ ਦਿਓ। ਜਿਸ ਹਲਕੇ ਦੇ ਵਿੱਚ ਜਿਮਨੀ ਚੋਣ ਹੋਣੀ ਹੈ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ, ਤੁਸੀਂ ਉਸ ਹਲਕੇ ਦੀ ਆਪਣੀ ਮੈਂਬਰਸ਼ਿਪ ਲਿਸਟ ਜਨਤਕ ਕਰ ਦਿਓ ਵੀ ਇਸ ਹਲਕੇ ਦੇ ਵਿੱਚ ਸਾਡੀ ਇੰਨੀ ਮੈਂਬਰਸ਼ਿਪ ਹੋਈ ਹੈ। ਜੇ ਪੋਸੀਬਲ ਆ, ਜੇ ਤੁਹਾਡੇ 'ਚ ਨੈਤਿਕਤਾ ਵੀ ਹੈ ਮਾੜੀ ਮੋਟੀ ਬਚ ਗਈ, ਫਿਰ ਵਿਦ ਨੇਮ, ਕਿਉਂਕਿ ਹੁਣ ਤਾਂ ਭਰਤੀ ਹੋ ਚੁੱਕੀ ਹੈ, ਵਿਦ ਨੇਮ ਜਨਤਕ ਕਰ ਦਿਓ, ਨਹੀਂ ਫਿਗਰ ਹੀ ਦੱਸ ਦਿਓ। ਮੈਂ ਦਾਅਵਾ ਕਰਦਾ ਇਹ ਜਿੰਨੀ ਮੈਂਬਰਸ਼ਿਪ ਦੀ ਫਿਗਰ ਦਾ ਵੀ ਦਾਅਵਾ ਕਰਨਗੇ ਉਸ ਹਲਕੇ ਦੇ ਵਿੱਚੋਂ ਅੱਧੀ ਵੋਟ ਵੀ ਨਹੀਂ ਪੈਣੀ, ਉੱਥੋਂ ਇਹਨਾਂ ਦੀ ਬੋਗਸ ਭਰਤੀ ਦਾ ਸਾਰੀ ਕਲੈਰਿਟੀ ਹੋ ਜਾਏਗੀ। ਐਕਚੁਅਲੀ kuldeep singh ਜੀ, ਦਿੱਕਤ ਇਹ ਹੈ ਵੀ ਇਹ ਅਕਾਲੀ ਸਿਆਸਤ ਨੇ ਜਿਹੜਾ ਮੋੜਾ ਲਿਆ ਹੈ, ਇਹ ਜਿਹੜੀ ਪੋਜੀਸ਼ਨ ਤੇ ਆ ਗਏ ਨੇ, ਇਹ ਆਪਣਾ ਕਦੀ ਕੰਪੈਰੀਜ਼ਨ ਗੁਰਚਰਨ ਟੌਹੜੇ ਨਾਲ, ਮੋਹਨ ਸਿੰਘ ਤੋੜ ਦੇ ਨਾਲ, ਮਾਸਟਰ ਤਾਰਾ ਸਿੰਘ ਦੇ ਨਾਲ, ਕਦੀ ਤੁਸੀਂ ਇਹ ਨਾਂ ਹੀ ਨਹੀਂ ਸੁਣੇ ਹੋਣੇ ਇਹਨਾਂ ਦੀਆਂ ਸਟੇਜਾਂ ਤੋਂ ਵੀ ਅਸੀਂ ਆਪਣੀ ਆਈਡੀਅਲ ਕਿਹਨਾਂ ਨੂੰ ਮੰਨਦੇ ਹਾਂ।
ਹੂੰ
ਤੁਸੀਂ ਜਦੋਂ ਇਹਨਾਂ ਦੇ ਗੁਨਾਹ ਇਹਨਾਂ ਦੇ ਮੂਹਰੇ ਲਿਆ ਕੇ ਰੱਖਦੇ ਹੋ, ਇਹ ਤੁਹਾਡੇ ਮੂਹਰੇ ਕਾਂਗਰਸ ਦੇ ਗੁਨਾਹ ਲਿਆ ਕੇ ਰੱਖਦੇ ਹੋ।
ਤੁਸੀਂ ਇਹਨਾਂ ਨਾਲ ਬਰਗਾੜੀ ਦੀ ਗੱਲ ਕਰੋ, ਤੁਹਾਡੇ ਨਾਲ 84 ਦੀ ਗੱਲ ਕਰਨਗੇ।
ਜੀ।
ਸੋ ਇਹਦਾ ਮਤਲਬ ਇਹ ਹੈ ਵੀ ਉਹ ਆਪਣੀ ਜਿਹਨਾਂ ਨਾਲ ਤੁਲਨਾ ਕਰ ਰਹੇ ਨੇ ਔਰ ਇਹ ਜਤਾ ਰਹੇ ਨੇ, ਭਾਈ ਅਸੀਂ ਉਹਨਾਂ ਤੋਂ ਤਾਂ ਘੱਟ ਮਾੜੇ ਹਾਂ। ਔਰ ਤੁਸੀਂ ਬੇਸ਼ਰਮੀ ਦੀ ਹੱਦ ਦੇਖੋ, 40 ਸਾਲ ਜਿਹਦੇ ਨਾਲ ਬਿਨਾਂ ਸ਼ਰਤ ਮੀਆਂ ਬੀਬੀ ਵਾਲਾ ਰਿਸ਼ਤਾ ਨਿਭਾਇਆ, ਜਿਹਨੂੰ ਖਸਮ ਕਹਿੰਦੇ ਰਹੇ, ਅੱਜ ਕਹਿ ਰਹੇ ਨੇ ਜੀ ਉਹ ਇੰਟਰਵੀਨ ਕਰਕੇ ਸਾਡੇ ਜਥੇਦਾਰਾਂ ਨੂੰ ਕੰਟਰੋਲ ਕਰ ਗਏ, ਕਿਉਂਕਿ ਉਹਨਾਂ ਨੇ ਜੀ ਉਹਨਾਂ ਨੂੰ ਗਨਮੈਨ ਦੇ ਦਿੱਤੇ।
ਹਾਂਜੀ, ਆਹ ਗੱਲ ਜੀ।
ਅੱਜ ਵੀ ਗਿਆਨੀ ਗੁਰਬਚਨ ਸਿੰਘ ਕੋਲ ਸਭ ਤੋਂ ਵੱਧ ਸਿਕਿਉਰਿਟੀ ਹੈ,
ਅਜੇ ਵੀ ਗਿਆਨੀ ਹੈ ਉਹ,
ਔਰ ਉਹ ਸਿਕਿਉਰਿਟੀ, ਹਾਂ ਹਜੇ ਵੀ ਚਲੋ ਜੇ ਨਹੀਂ ਦੇਖੋ ਜੇ ਨਹੀਂ ਮੈਂ ਉਹਨਾਂ ਦੇ ਹਿਸਾਬ ਨਾਲ ਦੇਖੋ, ਮੈਂ ਬਿਲਕੁਲ ਕਹਿੰਦਾ ਜੀ ਉਹ ਗਿਆਨੀ
ਅਜੇ ਵੀ ਗਿਆਨੀ ਹੈ ਉਹ। ਪੰਥ ਦਾ ਘਾਣ ਕਰਾਉਣ ਵਾਲਾ ਗੁਰਮੀਤ ਰਾਮ ਰਹੀਮ ਨੂੰ ਬਾਪ, ਇੱਕ ਮਿੰਟ ਸੁਖਦੇਵ ਸਿੰਘ ਜੀ, ਗੁਰਮੀਤ ਰਾਮ ਰਹੀਮ ਨੂੰ ਬਾਪ ਐਲਾਨਣ ਵਾਲਾ ਕਿਵੇਂ ਗਿਆਨੀ ਰਹਿ ਗਿਆ ਅਜੇ, ਤੇ ਅਜੇ ਅਕਾਲ ਤਖਤ ਦਾ ਜਥੇਦਾਰ ਰਹਿ ਗਿਆ?
ਨਹੀਂ ਜੀ। ਮੈਂ ਫਿਰ ਕਹਿੰਦਾ ਜੀ ਗਿਆਨੀ ਉਹ ਹੁੰਦਾ ਜਿਹਨੂੰ ਗਿਆਨ ਹੁੰਦਾ, ਠੀਕ ਹੈ ਜੀ, ਔਰ ਉਹਨੂੰ ਪੰਥ ਦਾ ਬੇੜਾ ਗਰਕ ਕਰਨ ਦਾ ਸਾਰਾ ਗਿਆਨ ਹੈ, ਇਸ ਕਰਕੇ ਉਹ ਗਿਆਨੀ ਹੈ,
ਹੁਣ ਓਕੇ, ਆਹ ਗੱਲ ਬਣੀ ਨਾ, ਪੰਥ ਦਾ ਬੇੜਾ ਗਰਕ ਕਰਨ ਦਾ ਗਿਆਨ।
ਠੀਕ ਹੈ ਜੀ।
ਹਾਂਜੀ, ਫਿਰ ਗਿਆਨੀ ਲਾ ਸਕਦੇ
ਹਾਂ, ਸੋ ਉਸ ਹਿਸਾਬ ਦੇ ਨਾਲ ਜਿਸ ਤਰੀਕੇ ਨਾਲ ਸੁਖਬੀਰ ਬਾਦਲ ਅਕਾਲੀ ਦਲ ਦਾ ਜਰਨੈਲ ਹੈ, ਉਸੇ ਤਰੀਕੇ ਨਾਲ ਅੱਜ ਵੀ ਗੁਰਬਚਨ ਸਿੰਘ ਗਿਆਨੀ ਹੈ। ਸੋ ਉਹ ਸਭ ਤੋਂ ਪਹਿਲੀ ਸਿਕਿਉਰਿਟੀ ਜਿਹੜੀ ਆ ਜਥੇਦਾਰਾਂ ਨੂੰ, ਹਾਈ ਸਿਕਿਉਰਿਟੀ ਜਿਹੜੀ ਆ, ਉਹ ਗਿਆਨੀ ਗੁਰਬਚਨ ਸਿੰਘ ਉਹਨਾਂ ਨੂੰ ਦਿੱਤੀ ਗਈ, ਔਰ ਉਹ ਸੁਖਬੀਰ ਬਾਦਲ ਵੱਲੋਂ ਦਿੱਤੀ ਗਈ ਸੀ ਐਜ਼ ਹੋਮ ਮਿਨਿਸਟਰ। ਉਸ ਵਕਤ ਸੁਖਬੀਰ ਬਾਦਲ ਹੋਮ ਮਿਨਿਸਟਰ ਸੀ ਪੰਜਾਬ ਦਾ। ਸੋ ਇਹ ਪਿਰਤ ਕਿਹਨਾਂ ਨੇ ਪਾਈ ਹੈ ਸਿਕਿਉਰਿਟੀਆਂ ਦੇਣ ਦੀ, ਗਨਮੈਨ, ਪਾਇਲਟ, ਜਿਪਸੀਆਂ ਦੇਣ ਦੀ ਪਿਰਤ ਕਿਹਨਾਂ ਨੇ ਪਾਈ ਹੈ? ਖੁਦ ਸੁਖਬੀਰ ਬਾਦਲ ਨੇ। ਅੱਜ ਉਹ ਕਹਿ ਰਿਹਾ ਵੀ ਜਥੇਦਾਰਾਂ ਨੂੰ ਸੈਂਟਰ ਨੇ ਗਨਮੈਨ ਦੇ ਕੇ ਭਰਮਾ ਲਿਆ, ਜਦਕਿ ਜਥੇਦਾਰ 3 ਲੈਟਰਾਂ ਜਨਤਕ ਕਰ ਚੁੱਕੇ ਆ, ਜਿਹਦੇ ਚੋਂ ਲਿਖ ਕੇ ਦੇ ਚੁੱਕੇ ਆ ਵੀ ਮੇਰੀ ਸਿਕਿਉਰਿਟੀ ਵਾਪਸ ਲਈ ਜਾਵੇ, ਜਥੇਦਾਰ ਹੁੰਦਿਆਂ ਵੀ ਔਰ ਜਥੇਦਾਰੀ ਤੋਂ ਹਟਣ ਤੋਂ ਬਾਅਦ ਵੀ। ਸੋ ਹੁਣ ਇਹ ਜਿਹੜੀਆਂ ਥੋਥੀਆਂ ਗੱਲਾਂ ਕਰ ਰਹੇ ਨਾ ਜੀ, ਐਕਚੁਅਲੀ ਜਿਹੜਾ ਮੈਂ ਗੱਲ ਕਰ ਰਿਹਾ ਸੀ, ਜਿਹੜਾ ਮੋੜਾ ਕੱਟਿਆ ਇਹਨਾਂ ਨੇ, ਅਕਾਲੀ ਸਿਆਸਤ ਦਾ ਆਧਾਰ, ਥੰਮ, ਨਾਰਾ ਪੰਥ ਵਸੈ ਮੈਂ ਉਜੜਾ ਸੀ।
ਬਿਲਕੁਲ ਬਿਲਕੁਲ
ਪੰਥ ਵਸੈ ਮੈਂ ਉਜੜਾ ਤੋਂ ਰਾਜ ਕਰਾਂਗੇ 25 ਸਾਲ ਤੱਕ ਦਾ ਜਿਹੜਾ ਸਫ਼ਰ ਹੈ, ਇਹਦੇ ਵਿੱਚ ਅਸੀਂ ਅਕਾਲੀ ਸਿਆਸਤ, ਅਕਾਲੀ ਕਿਰਦਾਰ, ਅਕਾਲੀ ਮੂਲ, ਅਕਾਲੀ ਪੋਜੀਸ਼ਨ, ਅਕਾਲੀ ਸਿਆਸਤ ਸਭ ਕੁਝ ਗਵਾ ਲਿਆ। ਸੋ ਲੜਾਈ ਜਿਹੜੀ 2 ਦਸੰਬਰ ਦੇ ਹੁਕਮਨਾਮੇ ਦੀ ਰੂਹ ਹੈ, ਉਹ ਚਿਹਰਿਆਂ ਦੀ ਤਬਦੀਲੀ ਨਹੀਂ ਹੈ। ਅਕਾਲੀ ਸਿਆਸਤ ਨੂੰ ਉਸ ਪੋਜੀਸ਼ਨ ਤੇ ਲੈ ਕੇ ਜਾਣਾ ਜਿਹੜੀ ਪੰਜਾਬ ਦੀ ਪੋਲਿਟਿਕਸ ਨੂੰ ਸਭ ਤੋਂ ਵੱਧ ਡੋਮੀਨੇਟ ਕਰਦੀ ਸੀ, ਔਰ ਇੱਥੋਂ ਤੱਕ ਜੇ ਮੈਂ ਕਹਿ ਲਵਾਂ ਕਿ ਪੰਜਾਬ ਦੀ ਸਿਆਸਤ ਦਾ ਕੇਂਦਰ ਬਿੰਦੂ ਹੁੰਦੀ ਸੀ, ਉਹ ਅਕਾਲੀ ਪੋਜੀਸ਼ਨ ਸੀ। ਉਹ ਪੋਜੀਸ਼ਨ ਜਦੋਂ ਥਿੜਕ ਗਈ ਹੈ, ਹੁਣ ਅਸੀਂ ਉਹਨੂੰ ਚਿਹਰਿਆਂ ਦੀ ਤਬਦੀਲੀ ਦੇ ਵਿੱਚ ਉਲਝਾ ਕੇ ਤੇ ਸਿਰਫ ਇਹ ਕਹਿ ਦਈਏ ਵੀ ਸਾਰੀ ਨਫ਼ਰਤ ਜਿਹੜੀ ਹੈ ਉਹ ਇਕੱਲੇ ਬਾਦਲਾਂ ਦੇ ਖਿਲਾਫ ਹੈ, ਇਹ ਇੱਕ ਕਲੈਕਟਿਵ ਜ਼ਿੰਮੇਵਾਰੀ ਹੈ। ਔਰ ਇਹ ਕੋਈ ਮੋੜਾ ਜਿਹੜਾ ਹੈ ਉਹ ਕੋਈ 5 ਜਾਂ 10 ਸਾਲ ਚ ਨਹੀਂ ਹੋਇਆ, ਇਹ 40 ਸਾਲ ਲੱਗੇ ਨੇ ਮੋੜਾ ਕੱਟਣ ਨੂੰ।
ਔਰ ਤੁਹਾਨੂੰ ਠੀਕ 40 ਸਾਲ ਪਿੱਛੇ ਉਸ ਪੰਥ ਪ੍ਰਥਮ ਦੀ ਸਿਆਸਤ ਤੇ ਜਾ ਕੇ ਜਦ ਤੱਕ ਤੁਸੀਂ ਨਹੀਂ ਖੜਦੇ, ਇਹੀ ਇੱਕ ਕਾਰਨ ਹੈ ਕਿ ਨੌਜਵਾਨਾਂ ਦਾ ਇਸ ਭਰਤੀ ਦੇ ਵਿੱਚ ਉਸ ਤਰ੍ਹਾਂ ਦਾ ਹੁੰਗਾਰਾ ਨਹੀਂ ਹੈ, ਕਿਉਂਕਿ ਉਹ ਚਿਹਰੇ ਤਾਂ ਦੇਖ ਰਹੇ ਨੇ, ਪਰ ਸਿਆਸਤ ਦੀ ਤਬਦੀਲੀ ਔਰ ਅਕਾਲੀ ਪੋਜੀਸ਼ਨ ਦੀ ਸਮਝ ਉਹ ਹਲੇ ਕਿਸੇ ਲੀਡਰ 'ਚ ਉਹਨਾਂ ਨੂੰ ਨਜ਼ਰ ਨਹੀਂ ਆ ਰਹੀ, ਸਿਵਾਏ ਬੀਬੀ ਸਤਵੰਤ ਕੌਰ ਹੋਣਾਂ ਦੇ।
ਓਕੇ, ਇਹਦੇ ਨਾਲ ਨਾਲ ਦੂਸਰੇ ਪਾਸੇ ਆਪਾਂ ਤੁਰੀਏ, ਜਿਹੜੀ 7 ਮੈਂਬਰੀ ਕਮੇਟੀ ਬਣੀ ਸੀ, 5 ਮੈਂਬਰ ਅਕਾਲ ਤਖਤ ਨੂੰ ਸਮਰਪਿਤ ਹੋ ਗਏ, 2 ਮੈਂਬਰ ਤੁਹਾਨੂੰ ਮੈਂ ਕਿਹਾ ਸੀ ਕਿ ਆਤਮਿਕ ਤੌਰ ਤੇ ਉਹਨਾਂ ਦੀ ਮੌਤ ਹੋ ਗਈ, ਉਹ ਬਾਦਲ ਨੂੰ ਸਮਰਪਿਤ ਹੋ ਗਏ, ਸੁਖਬੀਰ ਸਿੰਘ ਨੂੰ, ਕਿ ਮਾਲਕਾ ਜਿਵੇਂ ਤੂੰ ਹੁਕਮ ਕਰੇਂਗਾ, ਤੇਰਾ ਹੁਕਮ ਸੱਤ ਹੈ, ਅਕਾਲ ਤਖਤ ਵਾਲਾ ਸਾਨੂੰ ਪ੍ਰਵਾਨ ਨਹੀਂ। 5 ਮੈਂਬਰੀ ਕਮੇਟੀ ਜਿਹੜੀ ਲਗਾਤਾਰ ਕੰਮ ਕਰ ਰਹੀ ਹੈ, ਮੈਂ ਕਈ ਸਭਾਵਾਂ ਦੇ ਵਿੱਚ ਤੁਹਾਨੂੰ ਵੀ ਨਾਲ ਤੁਰਦਿਆਂ ਵੇਖਿਆ, ਲੈਕਚਰ ਦਿੰਦਿਆਂ ਵੇਖਿਆ, ਕਮਿਊਨਿਟੀ ਦੇ ਵਿੱਚ ਵਿਚਰਦਿਆਂ, ਨੌਜਵਾਨਾਂ ਨੂੰ ਲਾਮਬੰਦ ਕਰਦਿਆਂ ਦੇਖਿਆ। ਖਾਸ ਕਰਕੇ ਬੀਬੀ ਸਤਵੰਤ ਕੌਰ, ਭਾਈ ਅਮਰੀਕ ਸਿੰਘ ਉਹਨਾਂ ਦੀ ਬੇਟੀ, ਬੜੇ ਧੜੱਲੇ ਦੇ ਨਾਲ ਆਪਣੇ ਸਤਿਕਾਰਯੋਗ ਪਿਤਾ ਜੀ ਤੇ ਦਾਦਾ ਜੀ ਦੀ ਤਰ੍ਹਾਂ ਅੱਗੇ ਚੜ੍ਹ ਕੇ ਆ ਰਹੀ ਹੈ ਬੱਚੀ, ਬਕਾਇਦਾ ਮੋਟੀਵੇਟ ਕਰ ਰਹੀ ਹੈ ਨੌਜਵਾਨ ਬੱਚਿਆਂ ਨੂੰ। ਇਹਨੂੰ ਕਿਵੇਂ ਲੈਂਦੇ ਹੋ ਕਿ ਜਿਹੜੀ 5 ਮੈਂਬਰੀ ਕਮੇਟੀ ਹੈ ਉਹ ਸਿਰਫ ਅਕਾਲੀ ਦਲ ਲਿਖ ਰਹੀ ਹੈ ਤੇ ਇਧਰਲੇ ਪਾਸੇ ਸ਼੍ਰੋਮਣੀ ਅਕਾਲੀ ਦਲ ਹੈ?
ਇਹ ਦੇਖੋ ਐਕਚੁਅਲੀ
ਇਹ ਲੀਗਲੀ ਤੌਰ ਦੇ ਉੱਤੇ ਇਹਨੂੰ ਕਿਵੇਂ ਲੈਂਦੇ ਹੋ ਤੇ ਲੋਕਾਂ ਦੇ ਵਿੱਚ ਰੁਝਾਨ ਕਿਹੋ ਜਿਹਾ, ਇਹਨੂੰ ਕਲੀਅਰ ਕਰੋ ਥੋੜਾ ਜਿਹਾ।
ਦੇਖੋ, ਇਨੀਸ਼ੀਅਲ ਸਟੇਜ ਤੇ ਜਦੋਂ ਕਿਸੇ ਬੰਦੇ ਨੂੰ ਕੋਈ ਟਾਸਕ ਮਿਲਦਾ, ਸਪੋਜ਼ ਕਰੋ ਮੈਨੂੰ ਪੰਥਕ ਤੌਰ ਤੇ ਕੋਈ ਅਕਾਲ ਤਖਤ ਸਾਹਿਬ ਤੋਂ ਟਾਸਕ ਮਿਲ ਜਾਂਦਾ, ਤੇ ਮੇਰਾ ਉਸ ਟਾਸਕ ਨੂੰ ਪੂਰਾ ਕਰਨ ਲਈ ਜਿਹੜੀ ਸਭ ਤੋਂ ਇਨੀਸ਼ੀਅਲ ਅਪਰੋਚ ਹੋਏਗੀ ਉਹ ਉਹਨਾਂ ਨਾਲ ਹੀ ਹੋਏਗੀ ਜਿਨ੍ਹਾਂ ਨਾਲ ਮੈਂ ਪਿਛਲੇ ਕਈ ਸਾਲਾਂ ਤੋਂ ਕੰਮ ਕਰ ਰਿਹਾ ਹੋਵਾਂਗਾ। ਇਹ ਸੁਭਾਵਿਕ ਹੈ, ਉਹਨਾਂ ਜਥੇਬੰਦੀਆਂ ਨਾਲ, ਉਹਨਾਂ ਹੀ ਆਗੂਆਂ ਦੇ ਨਾਲ ਮੈਂ ਸੰਪਰਕ ਕਰਾਂਗਾ ਜਿਨ੍ਹਾਂ ਨਾਲ ਮੈਂ ਘੱਟੋ ਘੱਟ ਪਿਛਲੇ 5-7 ਸਾਲ 'ਚ ਸੰਪਰਕ ਹੋਵਾਂਗਾ, ਜਿਨ੍ਹਾਂ ਨਾਲ ਕੰਫਰਟੇਬਲ ਹੋਵਾਂਗਾ। ਪੰਜ ਮੈਂਬਰੀ ਕਮੇਟੀ ਨੂੰ ਜਿਹੜਾ ਆਦੇਸ਼ ਹੋਇਆ ਸੀ ਉਹ ਪੰਥ ਨੂੰ ਨਾਲ ਜੋੜਨ ਦਾ, ਔਰ ਜਿਹੜੀਆਂ ਚੀਜ਼ਾਂ ਇਨਡਾਇਰੈਕਟਲੀ ਕਹੀਆਂ ਜਾਂਦੀਆਂ ਨੇ, ਅਸਿੱਧੇ ਰੂਪ 'ਚ ਕਹੀਆਂ ਜਾਂਦੀਆਂ ਸੀ, ਉਹ ਸੀ ਪੰਥਕ ਸ਼ਕਤੀ ਨੂੰ ਇੱਕ ਜਗ੍ਹਾ ਇਕੱਠੇ ਕਰਨਾ। ਸੋ ਉਹਦੇ ਵਿੱਚ ਮੈਨੂੰ ਲੱਗਦਾ ਵੀ ਇੱਕ ਤਾਂ 3 ਮਹੀਨੇ ਪਹਿਲਾਂ ਜਿਨ੍ਹਾਂ ਤੁਸੀਂ ਬੇਦਾਵਾ ਦੇਣ ਵਾਲਿਆਂ ਦਾ ਨਾਂ ਲਿਆ, ਉਹ ਦੋ ਬੰਦਿਆਂ ਦੇ ਕਰਕੇ ਪਹਿਲੇ 2-2.5 ਮਹੀਨੇ ਤਾਂ ਵੈਸੇ ਹੀ ਖਰਾਬ ਹੋ ਗਏ। 2 ਦਸੰਬਰ ਤੋਂ ਲੈ ਕੇ 18 ਮਾਰਚ ਤੱਕ ਅੱਧਾ ਸਮਾਂ 6 ਮਹੀਨੇ ਦਾ ਇਹਨਾਂ ਤਿੰਨ ਬੰਦਿਆਂ ਨੇ ਬਿਲਕੁਲ ਜਿਹੜਾ ਉਹ ਵੇਸਟ ਕਰਕੇ ਰੱਖ ਦਿੱਤਾ ਪੰਜ ਮੈਂਬਰੀ ਕਮੇਟੀ ਦਾ। ਹੁਣ ਜਦੋਂ ਉਹਨਾਂ ਨੂੰ ਮੌਕਾ ਮਿਲਿਆ ਤੇ ਉਹ ਇਨੀਸ਼ੀਅਲ ਸਟੇਜ ਤੇ ਸਭ ਤੋਂ ਪਹਿਲਾਂ ਵਰਕਰਾਂ ਦੇ ਘੇਰੇ 'ਚ ਘਿਰ ਗਏ। ਉਹਨਾਂ ਦੀ ਸਭ ਤੋਂ ਸੌਖੀ ਅਪਰੋਚ ਸੁਧਾਰ ਲਹਿਰ ਗਰੁੱਪ ਦੇ ਨਾਲ ਸੀ, ਔਰ ਉਸ ਤੋਂ ਅੱਗੇ ਉਹ ਵਰਕਰ ਜਿਨ੍ਹਾਂ ਦੇ ਨਾਲ ਉਹ ਪਿਛਲੇ 10-15 ਸਾਲ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਸੀ, ਉਹ ਵਰਕਰਾਂ ਨੂੰ ਆਰਗੇਨਾਈਜ਼ ਕਰਨ ਦੇ ਵਿੱਚ ਲੱਗ ਗਏ। ਔਰ ਇਸ ਦੌਰਾਨ ਅੱਜ ਜਦੋਂ ਆਲਮੋਸਟ 1 ਮਹੀਨਾ ਬੀਤਣ ਤੇ ਆ ਗਿਆ, ਇਸ 1 ਮਹੀਨੇ ਦੇ ਵਿੱਚ ਕਿਸੇ ਵੀ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਨੇ ਸਿਵਾਏ ਬੀਬੀ ਸਤਵੰਤ ਕੌਰ ਹੋਣਾਂ ਤੋਂ ਪੰਥਕ ਧਿਰਾਂ ਨੂੰ, ਜਿਹੜੀ ਐਕਚੁਅਲੀ ਇੱਕ ਸਟੈਂਡ ਬਾਈ ਆਰਮੀ ਹੈ, ਬਾਦਲ ਜੇ ਅੱਜ ਰਸਾਤਲ ਤੇ ਨੇ, ਉਹਦੇ ਵਿੱਚ ਨਾ ਤਾਂ ਕੋਈ ਸੁਧਾਰ ਲਹਿਰ ਦਾ ਰੋਲ ਹੈ, ਨਾ ਕਾਂਗਰਸ ਦਾ ਰੋਲ ਹੈ, ਨਾ ਆਮ ਆਦਮੀ ਪਾਰਟੀ ਦਾ ਰੋਲ ਹੈ। ਜਿਹੜੀ ਪੰਥਕ ਆਰਮੀ, ਜਥੇਬੰਦੀਆਂ ਦੀ ਆਰਮੀ, ਜਿਨ੍ਹਾਂ ਨੇ ਬਰਗਾੜੀ ਮੋਰਚਾ ਵੱਡਾ ਕੀਤਾ, ਜਿਨ੍ਹਾਂ ਨੇ ਭਾਈ ਗੁਰਬਖਸ਼ ਸਿੰਘ ਖਾਲਸਾ ਦੀ ਭੁੱਖ ਹੜਤਾਲ ਦੇ ਵਿੱਚੋਂ ਲਾਮਬੰਦੀ ਕੀਤੀ, ਉਹਨੂੰ ਵੱਡਾ ਕੀਤਾ, ਉਹ ਬਿਰਤਾਂਤ ਸਿਰਜਿਆ, ਚਾਹੇ ਭਾਈ ਰਾਜੋਆਣੇ ਦੀ ਫਾਂਸੀ ਰੁਕਾਉਣ ਦੀ ਮੂਵਮੈਂਟ ਸੀ, ਚਾਹੇ ਭਾਈ ਦਵਿੰਦਰਪਾਲ ਸਿੰਘ ਭੁੱਲਰ ਹੋਣਾਂ ਦੇ ਵਾਰੀ ਸੀ, ਜਾਂ ਈਵਨ ਉਸ ਤੋਂ ਬਾਅਦ ਸਰਬੱਤ ਖਾਲਸਾ ਜਾਂ ਬਰਗਾੜੀ ਮੋਰਚਾ, ਆਪਾਂ ਉਹ ਸਾਰੀ ਕਲੈਕਟਿਵ ਗੱਲ ਕਰ ਰਹੇ ਹਾਂ। ਇਹਦੇ ਵਿੱਚ ਜਿਹੜਾ ਅਸਲ ਰੋਲ ਹੈ ਉਹ ਨਾ ਦਿਸਣ ਵਾਲੀਆਂ ਉਹ ਜਥੇਬੰਦੀਆਂ ਨੇ ਜਿਨ੍ਹਾਂ ਦਾ ਦਾਇਰਾ ਅਮੂਮਨ ਜਿਹੜਾ ਹੈ ਆਪਣੇ ਸ਼ਹਿਰਾਂ ਤੱਕ ਜਾਂ ਆਪਣੇ ਪਿੰਡਾਂ ਤੱਕ ਸੀਮਤ ਹੁੰਦਾ। ਪਰ ਜਦੋਂ ਉਹ ਇੱਕ ਵਰਤਾਂਤ ਨਾਲ ਜੁੜ ਜਾਂਦੇ ਨੇ, ਉਹ ਸਮੂਹਿਕ ਚੇਤਨਾ ਦੇ ਵਿੱਚੋਂ ਜਦੋਂ ਕੁਝ ਧਾਰ ਲੈਂਦੇ ਨੇ, ਤੇ ਫਿਰ ਉਹ 10-15 ਦਿਨਾਂ ਦੇ ਵਿੱਚ ਦੋ ਮੈਂਬਰ ਪਾਰਲੀਮੈਂਟ ਵੀ ਜਿਤਾ ਕੇ ਭੇਜ ਦਿੰਦੇ ਨੇ। ਉਹ ਜਿਹੜੀ ਗਰਾਊਂਡ ਦੇ ਉੱਤੇ ਆਰਮੀ ਹੈ ਪੰਥ ਦੇ ਕੋਲ, ਜਿਹੜੀ ਅਨਆਰਗੇਨਾਈਜ਼ਡ ਵੀ ਹੈ ਔਰ ਜਿਹਦਾ ਡਿਸਪਲਿਨ ਤੁਹਾਨੂੰ ਮੋਰਚਿਆਂ ਦੇ ਵਿੱਚ ਨਜ਼ਰ ਆਉਂਦਾ ਹੈ, ਚਾਹੇ ਉਹ ਕਿਸਾਨ ਮੋਰਚਾ, ਚਾਹੇ ਬਰਗਾੜੀ ਮੋਰਚਾ, ਚਾਹੇ ਸਰਬੱਤ ਖਾਲਸਾ। ਸੋ ਉਹਨਾਂ ਤੱਕ ਹਾਲੇ ਤੱਕ ਨਾ ਪੰਜ ਮੈਂਬਰੀ ਕਮੇਟੀ ਕੋਈ ਅਪਰੋਚ ਕਰ ਪਾਈ ਹੈ। ਜਿਹੜੇ ਅਸਲ ਹੱਕਦਾਰ ਨੇ ਇਸ ਭਰਤੀ ਦੇ ਵਿੱਚੋਂ ਐਜ਼ ਲੀਡਰ ਨਿਕਲਣ ਦੇ, ਜਿਹੜੇ ਗਰਾਊਂਡ ਲੈਵਲ ਤੇ ਉਹ ਸਵਾਰਥੀ ਵਰਕਰ ਦਾ ਰਿਪਲੇਸਮੈਂਟ ਨੇ, ਜਿਹੜੇ 2017 ਤੱਕ ਵੀ ਸੁਖਬੀਰ ਬਾਦਲ ਨਾਲ ਖੜਿਆ ਰਿਹਾ, ਜਿਹੜਾ ਬਰਗਾੜੀ ਤੋਂ ਬਾਅਦ ਵੀ ਪਾਰਟੀ ਦੇ ਨਾਲ ਖੜਿਆ ਸੀ, ਉਸ ਵਰਕਰ ਦੀ ਰਿਪਲੇਸਮੈਂਟ ਜਿਹੜੀ ਹੈ, ਦੇਖੋ ਉਹ ਵਰਕਰ 2017 ਤੱਕ ਉਹਨੇ ਐਕਸਪੈਰੀਮੈਂਟ ਕੀਤਾ ਸੁਖਬੀਰ ਨਾਲ, ਜਦੋਂ ਉਹਨੂੰ ਲੱਗਾ ਵੀ ਇਹ ਡਾਊਨ ਹੋ ਗਿਆ, ਉਹ ਵਰਕਰ ਆਮ ਆਦਮੀ ਪਾਰਟੀ 'ਚ ਵੀ ਗਿਆ ਔਰ ਉਹੀ ਵਰਕਰ ਹੁਣ ਪੰਜ ਮੈਂਬਰੀ ਕਮੇਟੀ ਦੇ ਰਾਹੀਂ ਦੁਬਾਰਾ ਅਕਾਲੀ ਦਲ 'ਚ ਵਾਪਸ ਆਉਣਾ ਚਾਹੁੰਦਾ।
ਹੂੰ ਓਕੇ,
ਠੀਕ ਹੈ, ਉਹ ਉਹੀ ਵਰਕਰਾਂ ਦੇ ਇਕੱਠ ਹੋ ਰਹੇ ਨੇ, ਬਟ ਉਹਦੀ ਕਮਿਟਮੈਂਟ ਜਿਹੜੀ ਹੈ, ਮੈਂ ਫਿਰ ਕਹਿਣਾ ਜਿਹੜੀ ਪੰਥ ਪ੍ਰਸਤ ਕਮਿਟਡ ਅਸਲ ਵਰਕਰ ਨੇ, ਜਿਹੜੇ ਅਕਾਲੀ ਦਲ ਦਾ ਹਿੱਸਾ ਹੋਣਾ ਬਹੁਤ ਜ਼ਰੂਰੀ ਨੇ, ਉਹਨਾਂ ਨੇ ਹਾਲੇ ਤੱਕ ਨਾ ਪੰਜ ਮੈਂਬਰੀ ਕਮੇਟੀ ਨੂੰ ਵੈਲੀਡੇਸ਼ਨ ਦਿੱਤੀ ਔਰ ਨਾ ਪੰਜ ਮੈਂਬਰੀ ਕਮੇਟੀ ਉਹਨਾਂ ਤੱਕ ਕੋਈ ਅਪਰੋਚ ਕਰ ਪਾਈ। ਅਸੀਂ ਬਹੁਤ ਗਿਣੇ ਚੁਣੇ ਲੋਕ ਆ ਜਿਹੜੇ ਆਪ ਮੁਹਾਰੇ ਇਹ ਕੋਸ਼ਿਸ਼ ਕਰ ਰਹੇ ਆ ਕਿ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਇਤਿਹਾਸ 'ਚ ਇਸ ਤਰੀਕੇ ਨਾਲ ਨਾ ਲਿਖਿਆ ਜਾਵੇ ਵੀ ਪੰਥ ਨੇ ਪ੍ਰਵਾਨ ਕਰ ਲਿਆ ਤੇ 10 ਕੁ ਜਰਵਾਣਿਆਂ ਨੇ ਉਹਨੂੰ ਐਗਜ਼ੀਕਿਊਟ ਨਹੀਂ ਹੋਣ ਦਿੱਤਾ। ਸੋ ਅਸੀਂ ਤਾਂ ਉਹ ਲੜਾਈ ਲੜ ਰਹੇ ਹਾਂ ਵੀ ਅਕਾਲ ਤਖਤ ਸਾਹਿਬ ਦੀ ਪ੍ਰਭੂਸੱਤਾ ਅਗਾਂਹ ਭਵਿੱਖ ਦੇ ਵਿੱਚ ਉਹ ਕ੍ਰੈਡੀਬਿਲਟੀ ਉਹਦਾ ਜਾਹੋ ਜਲਾਲ ਬਚਿਆ ਰਵੇ, ਜਿਹਦਾ 2 ਦਸੰਬਰ ਨੂੰ ਜਾਹੋ ਜਲਾਲ ਸਾਡੇ ਵਰਗੇ ਨੌਜਵਾਨਾਂ ਨੇ ਦੇਖਿਆ। ਆਪਾਂ ਤੁਹਾਡੇ ਪਿਛਲੇ ਪ੍ਰੋਗਰਾਮ 'ਚ ਵੀ ਗੱਲ ਕੀਤੀ ਸੀ, ਜਿਹਦੀ ਅਕਾਲ ਤਖਤ ਦੀ ਬਣੀ ਹੋਈ ਭੱਲ ਨੂੰ ਰੋਲਣ ਦੇ ਵਿੱਚ ਸੁਖਬੀਰ ਬਾਦਲ ਦੀ ਜੁੰਡਲੀ ਨੇ ਕੋਈ ਕਸਰ ਨਹੀਂ ਛੱਡੀ ਔਰ ਨਾ ਸ਼੍ਰੋਮਣੀ ਕਮੇਟੀ ਪ੍ਰਧਾਨ ਨੇ ਕੋਈ ਕਸਰ ਛੱਡੀ।
ਬਿਲਕੁਲ।
ਤੇ ਜਿਹੜੇ ਕਸਟੋਡੀਅਨ ਸੀਗੇ, ਜਿਨ੍ਹਾਂ ਨੇ ਅਸਲ 'ਚ ਹੁਕਮਨਾਮੇ ਨੂੰ ਲਾਗੂ ਕਰਾਉਣਾ ਸੀ ਔਰ ਅਕਾਲ ਤਖਤ ਸਾਹਿਬ ਦਾ ਜਾਹੋ ਜਲਾਲ ਕਾਇਮ ਰੱਖਣਾ ਸੀ, ਉਹ ਦੋ ਹੀ ਧਿਰਾਂ, ਜਿਵੇਂ ਇਹ ਕਹਿ ਲਓ ਵੀ ਕੋਰਟ ਦੇ ਹੁਕਮ ਨੂੰ ਨਾ ਲਾਗੂ ਕਰਾਉਣ ਦੇ ਵਿੱਚ ਜਾਂ ਢਾਉਣ ਦੇ ਵਿੱਚ ਜਾਂ ਉਹਦੀ ਕ੍ਰੈਡੀਬਿਲਟੀ ਘਟਾਉਣ ਦੇ ਵਿੱਚ, ਇਹ ਦੇਖ ਲਈ ਵੀ ਸੁਪਰੀਮ ਕੋਰਟ ਦਾ ਹੁਕਮ ਹੋਵੇ ਤੇ ਸਰਕਾਰ, ਫੌਜ ਤੇ ਪੁਲਿਸ ਰਲ ਕੇ ਉਹ ਕੋਸ਼ਿਸ਼ ਕਰ ਰਹੀ ਹੋਵੇ ਵੀ ਉਹ ਕਿਸੇ ਤਰੀਕੇ ਲਾਗੂ ਨਾ ਹੋਵੇ ਤੇ ਕੋਰਟ ਦੀ ਕ੍ਰੈਡੀਬਿਲਟੀ ਵੀ ਘਟੇ ਤੇ ਆਮ ਜਨਤਾ ਨੂੰ ਲਾਗੂ ਕਰਾਉਣ ਤੇ ਲੱਗੀ ਹੋਵੇ। ਹਾਲਾਤ ਤਾਂ ਇਹੋ ਜਿਹੇ ਬਣੇ ਹੋਏ, ਜਿਹੜੇ ਅਸਲ 'ਚ ਕਸਟੋਡੀਅਨ ਨੇ ਉਹ ਤੇ ਭੱਜ ਗਏ ਨੇ ਔਰ ਉਹਨੂੰ ਹਰ ਤਰੀਕੇ ਦੇ ਨਾਲ ਇਹ ਦੱਸਣ ਦੀ ਕੋਸ਼ਿਸ਼ ਕਰ ਰਹੇ ਨੇ ਵੀ ਹੁਕਮਨਾਮਾ ਟੈਕਨੀਕਲੀ ਸਹੀ ਨਹੀਂ ਹੈਗਾ।
ਔਰ ਇਹਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਅੱਜ ਤੱਕ ਡਿਸਕਸ਼ਨ ਨਹੀਂ ਹੋਈ, ਮੈਂ ਉਹ ਪੁਆਇੰਟ ਸਿਰਫ ਐਡ ਕਰਨਾ ਚਾਹੁੰਦਾ ਇੱਕ ਲਾਈਨ ਦਾ।
ਟੈਕਨੀਕਲੀ ਸਹੀ ਨਹੀਂ ਸੀ।
ਅਗਰ ਇਹਦੇ ਵਿੱਚ ਜੇ ਕੋਈ ਕਨਫਿਊਜ਼ਨ ਜਾਂ ਦੁਬਿਧਾ ਜਾਂ ਅਸਪਸ਼ਟਤਾ ਹੋਈ ਹੈ, ਉਹਦੇ 'ਚ ਸਭ ਤੋਂ ਵੱਡਾ ਰੋਲ ਗਿਆਨੀ ਰਘਬੀਰ ਸਿੰਘ ਦਾ, ਜਿਨ੍ਹਾਂ ਨੂੰ ਬਹਾਲ ਕਰਾਉਣ ਲਈ ਹਰਨਾਮ ਸਿੰਘ ਧੁੰਮਾ ਜੀ ਪੱਬਾ ਭਾਰ ਹੋਏ ਨੇ। ਉਹ ਭਰਤੀ ਕਮੇਟੀ 5 ਮੈਂਬਰੀ ਨੂੰ ਵੀ ਮਾਨਤਾ ਦੇ ਦਿੰਦੇ ਨੇ ਤੇ ਸੁਖਬੀਰ ਬਾਦਲ ਦੀ ਭਰਤੀ ਨੂੰ ਵੀ ਮਾਨਤਾ ਦੇ ਦਿੰਦੇ ਨੇ। ਇੱਕ ਪਾਸੇ ਕਹਿ ਰਹੇ ਨੇ 5 ਮੈਂਬਰੀ ਕਮੇਟੀ ਭਰਤੀ ਆਰੰਭ ਕਰੇ, ਇੱਕ ਪਾਸੇ ਉਹਨੂੰ ਨਿਗਰਾਨ ਕਮੇਟੀ ਕਹਿ ਰਹੇ ਨੇ।
ਬਿਲਕੁਲ ਬਿਲਕੁਲ,
ਔਰ ਜਿਹੜਾ ਸਭ ਤੋਂ ਕਰੂਸ਼ਲ ਤੇ ਇੰਪੋਰਟੈਂਟ ਸਮਾਂ ਸੀ, ਉਹਨੂੰ ਹਰਜਿੰਦਰ ਸਿੰਘ ਧਾਮੀ ਔਰ ਗਿਆਨੀ ਰਘਬੀਰ ਸਿੰਘ ਦੀ ਜਿਹੜੀ ਇਹ ਮਤਲਬ ਕਹਿ ਲਓ ਵੀ ਸਿਸਟਮ ਸੀ, ਜਿਹੜਾ ਇਹਨਾਂ ਦਾ ਤਾਲਮੇਲ ਜਿਹੜਾ ਨਿਕਲਿਆ, ਉਹਨੇ ਇਸ ਹੁਕਮਨਾਮੇ ਦਾ ਉਦੋਂ ਤੱਕ ਇਹਦੀ ਸ਼ੁਰੂਆਤ ਹੀ ਨਾ ਹੋਣ ਦਿੱਤੀ ਜਦ ਤੱਕ ਉਹਦਾ 50% ਪ੍ਰਭਾਵ ਸਿੱਖ ਕੌਮ ਤੇ ਘਟ ਨਹੀਂ ਗਿਆ।
ਕਿਉਂਕਿ ਤੁਸੀਂ ਵਿੱਚ ਅੰਦਰ ਬਹਿ ਕੇ ਨਾਲ ਵਿੱਚ ਰਹੇ ਹੋ, ਕਿਤੇ ਇਹੋ ਜਿਹੀ ਗਲਤੀ ਨੌਜਵਾਨ ਹੋਣ ਦੇ ਨਾਤੇ ਇਹ ਤਾਂ ਨਹੀਂ ਕਰ ਲਓਗੇ ਕਿ ਜਿਹੜੀ ਬੁੱਢੀ ਅਕਾਲੀ ਲੀਡਰਸ਼ਿਪ, ਜਿਹਨੂੰ ਅਕਾਲ ਤਖਤ ਤੋਂ 2 ਦਸੰਬਰ ਨੂੰ ਨਕਾਰਿਆ ਗਿਆ, ਕਿ ਪੰਜਾਬੀ 'ਚ ਮੈਂ ਜੇ ਸ਼ਬਦ ਕਹਾਂ ਕਿ ਨਿਪੁੰਸਕ ਹੋ ਚੁੱਕੀ ਹੈ, ਸੌਖਾ ਸ਼ਬਦ ਹੈ, ਸਾਰਿਆਂ ਦੇ ਸਮਝ ਆ ਜਾਊਗਾ, ਨਿਪੁੰਸਕ ਹੋਈ ਬੁੱਢੀ ਅਕਾਲੀ ਲੀਡਰਸ਼ਿਪ ਨੂੰ ਅਕਾਲ ਤਖਤ ਨੇ ਪਾਸੇ ਕਰਤਾ, ਕਿ ਆਉਣ ਵਾਲੇ ਨੇੜ ਭਵਿੱਖ ਦੇ ਵਿੱਚ ਨੌਜਵਾਨ ਵਰਗ ਨੂੰ ਅੱਗੇ ਕਰਕੇ, ਜਿਵੇਂ ਬੀਬੀ ਸਤਵੰਤ ਕੌਰ ਦੀ ਬੜੀ ਦ੍ਰਿੜਤਾ ਮੈਂ ਦੇਖ ਰਿਹਾ, ਹਰ ਜਗ੍ਹਾ ਉਹਨਾਂ ਦੇ ਲੈਕਚਰ ਚੱਲ ਰਹੇ ਨੇ, ਇਹੋ ਜਿਹੀ ਲੀਡਰਸ਼ਿਪ ਨੂੰ ਅੱਗੇ ਲਿਆਉਣ ਦੇ ਲਈ ਵੀ ਉਪਰਾਲਾ ਪਿੱਛੇ ਚੱਲ ਰਿਹਾ ਕੋਈ ਇਹੋ ਜਿਹਾ?
ਨਹੀਂ, ਇਕੱਲੇ ਬੀਬੀ ਜੀ ਇਸ ਗੱਲ ਲਈ ਇੰਟਰਸਟਡ ਨੇ ਔਰ ਉਹਨਾਂ ਦੇ ਬਿਹਾਫ ਤੇ ਉਹਨਾਂ ਦੀ ਕਮਿਟਮੈਂਟ ਤੇ ਅਸੀਂ ਚੱਲੇ ਆ।
ਹੋਰ ਬੜੇ ਨੌਜਵਾਨ ਨੇ।
ਬਟ ਇੱਕ ਗੱਲ ਬੜੀ ਕਲੀਅਰ ਹੈ ਕਿ 2 ਦਸੰਬਰ ਨੂੰ ਜਿਹੜੀ ਲੀਡਰਸ਼ਿਪ ਨੈਤਿਕ ਆਧਾਰ ਤੇ ਅਯੋਗ ਕਰਾਰ ਦਿੱਤੀ ਗਈ ਸੀ, ਉਹਦੇ ਵਿੱਚ ਕਿਤੇ ਵੀ ਸਪੈਸੀਫਿਕ ਨਹੀਂ ਕੀਤਾ ਗਿਆ ਵੀ ਕਿਹੜੀ ਲੀਡਰਸ਼ਿਪ ਅਯੋਗ ਕਰਾਰ ਦਿੱਤੀ ਗਈ। ਉੱਥੇ ਕੈਟਾਗਰਾਈਜ਼ ਕੀਤਾ ਗਿਆ ਸੀ ਜਿਨ੍ਹਾਂ ਦਾ ਘੱਟ ਗੁਨਾਹ, ਜਿਨ੍ਹਾਂ ਦਾ ਵੱਧ ਗੁਨਾਹ। ਤੇ ਜਿਹੜੀ ਲੀਡਰਸ਼ਿਪ ਲਾਈਨ 'ਚ ਖੜੀ ਹੈ, ਜੇ ਉਹ ਉਹਨਾਂ ਦੇ ਵਿੱਚੋਂ ਚਾਹੇ ਉਹ ਦਾਗੀ ਨੇ ਚਾਹੇ ਬਾਗੀ ਨੇ, ਜੇ ਉਹਨਾਂ 'ਚ ਕੋਈ ਵੀ ਯੋਗ ਹੁੰਦਾ ਤੇ why not ਉਹਨੂੰ ਕਮੇਟੀ 'ਚ ਕਿਉਂ ਨਾ ਪਾ ਲਿੱਤਾ ਜਾਂਦਾ? ਅਕਾਲ ਤਖਤ ਸਾਹਿਬ ਦਾ ਇਸ਼ਾਰਾ ਬਿਲਕੁਲ ਸਾਫ਼ ਹੈ। ਜਿਹੜੇ ਬਾਗੀ ਹੁਣ ਦਾਅਵਾ ਜਤਾ ਰਹੇ ਨੇ ਵੀ ਦਾਗੀਆਂ ਨੂੰ ਸਾਈਡ ਤੇ ਕਰਕੇ ਸਾਨੂੰ ਮੌਕਾ ਦਿਓ, ਔਰ ਮੈਂ ਬੜੇ ਸਪਸ਼ਟ ਤੁਹਾਡੇ ਪ੍ਰੋਗਰਾਮ ਰਾਹੀਂ ਕਹਿ ਰਿਹਾ, ਇਹ ਰਿਕਾਰਡ ਰਹਿ ਜਾਂਦਾ ਹੁੰਦਾ, ਅਯੋਗ ਉਹਨਾਂ ਨੂੰ ਵੀ ਕਰਾਰ ਦਿੱਤਾ ਗਿਆ, ਸੋ ਦਾਅਵੇਦਾਰੀ ਉਹ ਵੀ ਨਾ ਜਤਾਉਣ। ਔਰ ਕੁਝ ਬੰਦੇ ਸਮੇਤ ਬਾਬਾ ਹਰਨਾਮ ਸਿੰਘ ਹੋਣਾਂ ਦੀ, ਮੈਂ ਬੇਨਤੀ ਹੋਈ ਕਰ ਸਕਦਾ, ਕੁਝ ਬੰਦੇ ਓਪੋਜੀਸ਼ਨ ਦੀ ਸਪੇਸ ਵੀ ਖਤਮ ਕਰ ਰਹੇ ਨੇ, ਆਲਟਰਨੇਟਿਵ ਪੋਲਿਟਿਕਸ ਦੀ ਸਪੇਸ ਵੀ ਖਤਮ ਕਰ ਰਹੇ ਨੇ। ਉਹਨਾਂ ਨੂੰ ਸਮਝਣਾ ਚਾਹੀਦਾ ਕਿ ਉਹਨਾਂ ਜਿਨ੍ਹਾਂ ਚਿਹਰਿਆਂ ਨੂੰ ਕੌਮ ਨਹੀਂ ਪ੍ਰਵਾਨ ਕਰ ਰਹੀ, ਉਹ ਜੇ ਆਲਟਰਨੇਟਿਵ ਪੋਲਿਟਿਕਸ ਦੀ ਲੜਾਈ ਲੜ ਰਹੇ ਨੇ, ਇਹ ਦਾਅਵਾ ਕਰ ਰਹੇ ਨੇ ਵੀ ਅਸੀਂ ਤਾਂ ਸੁਖਬੀਰ ਬਾਦਲ ਦਾ ਬਦਲ ਬਣਾਉਣਾ ਚਾਹੁੰਦੇ ਹਾਂ, ਨਵੀਂ ਲੀਡਰਸ਼ਿਪ ਅੱਗੇ ਲਿਆਉਣੀ ਚਾਹੁੰਦੇ ਹਾਂ, ਜਾਂ ਉਹਨੂੰ ਅਸੀਂ ਢਾਉਣਾ ਚਾਹੁੰਦੇ ਹਾਂ, ਜਾਂ ਡੈਮੇਜ ਕਰਨਾ ਚਾਹੁੰਦੇ ਹਾਂ, ਜਾਂ ਉਹਨੂੰ ਨਕਾਰਨਾ ਚਾਹੁੰਦੇ ਹਾਂ, ਤੁਹਾਡੇ ਚਿਹਰੇ ਉਹਦੇ 'ਚ ਅੜਚਨ ਪੈ ਰਹੇ ਨੇ।
ਜਥੇਦਾਰਾਂ ਦੀ ਜਿਹੜਾ ਰੋਹ ਸੀ ਉਹਨਾਂ ਨੂੰ ਲਾਉਣ ਦਾ, ਉਹਨੂੰ ਠੰਡਾ ਕਰਨ ਦੇ ਵਿੱਚ ਸਭ ਤੋਂ ਵੱਡਾ ਰੋਲ ਬਾਬਾ ਹਰਨਾਮ ਸਿੰਘ ਹੋਣਾ ਦਾ। ਚਾਹੇ ਆਪਣੇ ਵੱਲੋਂ ਉਹ ਉਸ ਰੋਹ ਨੂੰ ਭਖਾਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਉਹ ਜਿਹੜੇ ਚਿਹਰੇ ਨੇ ਜਿਹੜੇ ਐਜ਼ ਸੱਚ ਬੀਜੇਪੀ ਨਾਲ ਰੈਕਗਨਾਈਜ਼ਡ ਹੁੰਦੇ ਨੇ, ਐਜ਼ ਸੱਚ ਬਾਦਲਾਂ ਦੇ ਗੁਨਾਹਾਂ ਦੇ ਵਿੱਚ ਉਹਨਾਂ ਦੀ ਸਪੋਰਟ ਕਰਨ ਵਾਲੇ ਰਹਿ ਚੁੱਕੇ ਨੇ ਪਾਸਟ ਦੇ ਵਿੱਚ, ਖਾਸ ਕਰਕੇ ਜਦੋਂ ਸਾਰਾ ਪੰਥ ਸੜਕਾਂ ਤੇ ਸੀ ਉਹ ਸੁਖਬੀਰ ਬਾਦਲ ਨੂੰ ਡਿਫੈਂਡ ਕਰ ਰਹੇ ਸੀ, ਉਹ ਚਿਹਰੇ ਕਿਸੇ ਵੀ ਹਾਲ ਦੇ ਵਿੱਚ ਹੁਣ ਅਲਟਰਨੇਟ ਨਹੀਂ ਬਣ ਸਕਦੇ। ਅਗਰ ਤੁਸੀਂ ਇਹ ਹਰ ਵਾਰ ਦੀ ਤਰ੍ਹਾਂ, ਜਿਵੇਂ ਪੰਥਕ ਪੋਲਿਟਿਕਸ ਦੇ ਵਿੱਚ ਵੀ ਕੀ ਹੁੰਦਾ ਸੀ, ਮੈਂ ਅਸਿੱਧੇ ਰੂਪ ਦੇ ਵਿੱਚ ਬਿਨਾਂ ਨਾਂ ਲਿਆਂ ਗੱਲ ਕਰਦਾ ਸੀ, ਜਦੋਂ ਬਾਦਲਾਂ ਦੇ ਖਿਲਾਫ ਕੋਈ ਅਲਟਰਨੇਟਿਵ ਲੀਡਰਸ਼ਿਪ ਕਿਸੇ ਰੋਹ ਦੇ ਵਿੱਚੋਂ ਉੱਠਣ ਲੱਗਦੀ ਸੀ ਤਾਂ ਇੱਕ ਪੁਰਾਣੇ ਲੀਡਰ ਸਾਹਿਬ ਲਿਆ ਕੇ ਆਪਣਾ ਗੱਡਾ ਮੂਹਰੇ ਫਸਾ ਦਿੰਦੇ ਸੀ ਵੀ ਇਹ ਰੇਲ ਪਟੜੀ ਤੇ ਤਾਂ ਦੌੜੂਗੀ ਜੇ ਮੇਰੇ ਗੱਡੇ ਦੇ ਮਗਰ ਲਾਉਂਗੇ।
ਬਿਲਕੁਲ।
ਤੇ ਉਹ ਨਾ ਰੇਲ ਤੁਰਦੀ ਸੀ ਤੇ ਨਾ ਗੱਡਾ ਤੁਰਦਾ ਸੀ। ਤੇ ਹੁਣ ਵੀ ਉਹੀ ਹੋ ਰਿਹਾ, ਜਿਨ੍ਹਾਂ ਨੂੰ ਲੱਗਦਾ ਵੀ ਤੁਸੀਂ ਭਾਈ ਆਪਦੇ ਇੰਜਣ ਸਾਡੇ ਗੱਡੇ ਮਗਰ ਲਾਓ ਤੇ ਇਹ ਸ਼ਰਤੇ ਅਸੀਂ ਅਲਟਰਨੇਟਿਵ ਜਿਹੜੀ ਪੋਲਿਟਿਕਸ ਆ ਉਭਰਨ ਦੇਵਾਂਗੇ, ਤੇ ਫਿਰ ਭਾਈ ਤੁਸੀਂ ਉਹਨਾਂ ਦਾ ਰਾਹ ਬੰਦ ਕਰਕੇ ਅਸਿੱਧੇ ਰੂਪ ਦੇ ਵਿੱਚ ਮੁੜ ਦੁਬਾਰਾ ਸੁਖਬੀਰ ਨੂੰ ਸਥਾਪਿਤ ਕਰਨ ਲਈ ਜਿਹੜਾ ਆਪਣਾ ਰੋਲ ਨਿਭਾ ਰਹੇ ਹੋ। ਕਿਉਂਕਿ ਇੱਕ ਗੱਲ ਮੈਂ ਬੜੀ ਕਹਿ ਦੇਵਾਂ ਵੀ ਅਕਸਰ ਸਾਡੀ ਸਟੇਜਾਂ ਤੇ ਇਹ ਗੱਲ ਵਰਤੀ ਜਾਂਦੀ ਹੁੰਦੀ ਆ ਵੀ ਚੱਲੇ ਹੋਏ ਕਾਰਤੂਸ ਨੇ ਭਾਈ, ਪੋਲੀਟੀਕਲੀ ਚੱਲੇ ਹੋਏ ਕਾਰਤੂਸ ਨੇ। ਇਹ ਚੱਲੇ ਹੋਏ ਕਾਰਤੂਸ ਨਹੀਂ ਹੈ, ਇਹ ਮਿਸ ਹੋਏ ਕਾਰਤੂਸ ਨੇ। ਚੱਲੇ ਹੋਏ ਕਾਰਤੂਸ ਪਿੰਡਾਂ 'ਚ ਲੋਕ ਘੁੱਗੀਆਂ ਘਾਗੀਆਂ ਮਾਰਨ ਲਈ, ਕਬੂਤਰ ਮਾਰਨ ਲਈ ਵਰਤ ਲੈਂਦੇ ਹੁੰਦੇ ਆ। ਇਹ ਜਿਹੜੇ ਮਿਸ ਹੋਏ ਆ ਨਾ, ਇਹ ਕਬੂਤਰ ਮਾਰਨ ਦੇ ਕੰਮ ਵੀ ਨਹੀਂ ਆਉਣੇ। ਸੋ ਇਸ ਕਰਕੇ ਤੁਹਾਡਾ ਕੌਮ ਦੇ ਹਿੱਤ ਦੇ ਵਿੱਚ ਅਗਰ ਤੁਸੀਂ ਸੱਚੇ ਮਨੋਂ ਕੋਈ ਲੀਡਰਸ਼ਿਪ ਤਬਦੀਲੀ ਚਾਹੁੰਦੇ ਹੋ ਤਾਂ ਕੁਝ ਸਮਾਂ ਆਪਣੇ ਚਿਹਰਿਆਂ ਨੂੰ ਪਿੱਛੇ ਰੱਖੋ ਜੀ, ਕੋਈ ਬੈਕਅਪ ਦੇ ਸਕਦੇ ਹੋ ਤੇ ਅਗਲੀ ਲੀਡਰਸ਼ਿਪ ਨੂੰ ਦਿਓ। ਅਦਰਵਾਈਜ਼ ਰੌਲਾ ਭਾਵੇਂ ਤੁਹਾਡਾ ਇਹ ਹੋਵੇ ਵੀ ਅਸੀਂ ਉਹੀ ਲੜ ਰਹੇ ਹਾਂ ਜੀ, ਹੋਰ ਤਾਂ ਕੋਈ ਲੜ ਨਹੀਂ ਰਿਹਾ, ਅਸੀਂ ਬੜਾ ਵੱਡਾ ਲਲਕਾਰਾ ਮਾਰ ਰਹੇ ਹਾਂ ਤਾਂ ਤੁਹਾਡਾ ਉਹੀ ਰੋਲ ਹੋਏਗਾ ਜਿਹੜਾ ਸਰਬੱਤ ਖਾਲਸੇ ਦੀ ਲੀਡਰਸ਼ਿਪ ਦਾ ਸੀ ਵੀ ਕੁੱਕਰ ਦੇ ਵਿੱਚ ਸਾਰੀ ਭਾਫ ਅਖੀਰ ਤੱਕ ਭਰ ਕੇ ਤੇ ਜਦੋਂ ਕੁਝ ਰਿੱਝਣ ਲੱਗਦਾ ਤੇ ਤੁਸੀਂ ਸੀਟੀ ਚੱਕ ਕੇ ਭੱਜ ਜਾਂਦੇ ਹੁੰਦੇ।
ਜੀ, ਜਾਂਦੇ ਜਾਂਦੇ 30 ਸਕਿੰਟ ਨੇ ਕੀ, ਕਿਉਂਕਿ ਬਾਦਲ ਦਲ ਤਾਂ ਖਤਮ ਹੋ ਗਿਆ, it's done. 27 ਲਖੀਆ ਬਾਦਲ ਦਲ ਲੋਕਾਂ ਨੇ ਨਹੀਂ ਸਵੀਕਾਰਨਾ। ਕਾਗਜ਼ਾਂ ਵਾਲਾ ਆ ਜਿਹੜੇ ਸੂਤਰ ਦੱਸਦੇ ਨੇ ਕਿ ਵੋਟਰ ਲਿਸਟਾਂ ਤੋਂ ਬਣਿਆ ਹੋਇਆ ਅਕਾਲੀ ਦਲ ਬਾਦਲ ਹੈ, ਉਹਨੂੰ ਲੋਕਾਂ ਨੇ ਪ੍ਰੈਕਟੀਕਲ ਰੂਪ ਦੇ ਵਿੱਚ ਨਹੀਂ ਸਵੀਕਾਰਿਆ। ਆ ਜਿੰਨਾ ਵੱਡਾ ਇਕੱਠ ਪੰਜ ਮੈਂਬਰੀ ਚ ਹੋ ਰਿਹਾ, ਜਾਂਦੇ ਜਾਂਦੇ ਦੋ ਲਾਈਨਾਂ ਦੇ ਵਿੱਚ ਸਮ ਅਪ ਕਰਕੇ ਜਾਇਓ, ਤੁਹਾਨੂੰ ਲੱਗਦਾ ਹੈ ਉਮੀਦ ਨੌਜਵਾਨ ਹੋਣ ਦੇ ਨਾਤੇ ਕਿ ਸ਼੍ਰੋਮਣੀ ਅਕਾਲੀ ਦਲ ਸਰਵਾਈਵ ਹੋਣ ਦਾ ਬੜਾ ਵਧੀਆ ਮੌਕਾ ਹੈ?
ਦੇਖੋ ਜੀ, ਸਰਵਾਈਵ ਵੀ ਹੋ ਸਕਦਾ, ਰਿਵਾਈਵ ਵੀ ਹੋ ਸਕਦਾ। ਜਿੱਥੋਂ ਗੱਲ ਸ਼ੁਰੂ ਕੀਤੀ ਸੀ ਉੱਥੇ ਹੀ ਖਤਮ ਕਰਦੇ ਹਾਂ। ਰਾਜ ਕਰਾਂਗੇ ਦੇ ਨਾਰੇ ਤੋਂ ਪੰਥ ਵਸੈ ਮੈਂ ਉਜੜੇ ਵੱਲ ਨੂੰ ਮੋੜਾ ਕੱਟੋ, ਉਸ ਨਾਰੇ ਨੂੰ ਢੁਕਵੀਂ ਲੀਡਰਸ਼ਿਪ ਅੱਗੇ ਲਿਆਓ, ਚਾਹੇ ਉਹ ਨੌਜਵਾਨ ਹੋਣ ਚਾਹੇ ਬੁੱਢੇ ਹੋਣ, ਜਿਨ੍ਹਾਂ ਦਾ ਪਹਿਲਾ ਜਿਹੜੀ ਪਹਿਲੀ ਪੋਲੀਟੀਕਲ ਕਮਿਟਮੈਂਟ ਪੰਥ ਨਾਲ ਹੋਵੇ ਔਰ ਉਹ ਕਿਤੇ ਜਿਹੜੇ ਆਪਦੇ ਫੈਸਲੇ ਨੇ ਰਾਜਨੀਤਿਕ, ਉਹ ਲੰਬੀ ਜਾਂ ਦਿੱਲੀ ਤੋਂ ਜਾਂ ਚੰਡੀਗੜ੍ਹ ਤੋਂ ਪ੍ਰੇਰਿਤ ਹੋ ਕੇ ਨਾ ਲੈਣ।
ਜੀ
ਤੇ ਮੈਨੂੰ ਲੱਗਦਾ ਵੀ ਇਹ ਕੁਝ ਦਿਨਾਂ ਦੀ ਖੇਡ ਹੈ। ਜਿਹੜਾ ਅੰਦਾਜ਼ਾ ਸਿੱਖ ਕੌਮ ਨੇ 2 ਦਸੰਬਰ ਨੂੰ ਲਾਇਆ ਸੀ, ਉਹਦਾ ਜਿਹੜਾ ਰਿਜ਼ਲਟ ਹੈ ਉਹ ਕੁਝ ਦਿਨਾਂ ਦੇ ਵਿੱਚ, ਮਤਲਬ ਜੇ ਤੁਸੀਂ ਅਗਲੇ ਇੱਕ ਹਫ਼ਤੇ ਹੀ ਸਿਰਫ ਸਟ੍ਰੈਟਜੀ ਚੇਂਜ ਕਰਕੇ ਲਾ ਲਓ ਤੇ ਉਸ ਤੋਂ ਅਗਲੇ 30 ਦਿਨਾਂ ਦੇ ਰਿਜ਼ਲਟ ਮਿਲ ਜਾਏਗਾ, ਔਰ ਇਹਦੇ ਲਈ ਅਸੀਂ ਆਪ ਵੀ ਕੋਸ਼ਿਸ਼ ਕਰ ਰਹੇ ਹਾਂ।
ਜੀ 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 ਚੜ੍ਹਦੀ ਕਲਾ ਰਹੋ ਵੀਰ ਸੁਖਦੇਵ ਸਿੰਘ ਜੀ। ਗੁਰੂ ਸਾਹਿਬ ਕਿਰਪਾ ਕਰਨ, ਇਸ ਤਰ੍ਹਾਂ ਗੁਰੂ ਗ੍ਰੰਥ ਤੇ ਗੁਰੂ ਪੰਥ ਦੇ ਨਾਲ ਕੌਮ ਨੂੰ ਜੋੜਦੇ ਰਹੋ, ਨੌਜਵਾਨਾਂ ਨੂੰ। ਤੁਹਾਡਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਨੌਜਵਾਨ ਸੁਖਦੇਵ ਸਿੰਘ। ਉਹਨਾਂ ਦੇ ਅੰਦਰੂਨੀ ਜਜ਼ਬਾਤਾਂ ਨੂੰ ਤੁਸੀਂ ਇੱਕ ਇੱਕ ਸ਼ਬਦ ਬੜੇ ਧਿਆਨ ਨਾਲ ਸੁਣਿਆ ਹੋਵੇਗਾ। ਕਾਸ਼ ਕਿ ਸਾਡਾ ਪੁਰਾਤਨ ਜਿਹੜੀ ਸੰਸਥਾ ਹੈ, ਜਿਹਦੇ 'ਚ ਬਾਬਾ ਖੜਕ ਸਿੰਘ ਹੁਣੀ, ਸਰਦਾਰ ਸੁਰਮੁਖ ਸਿੰਘ ਝਬਾਲ ਹੁਣੀ, ਤਾਰਾ ਸਿੰਘ ਤੇ ਤੇਜਾ ਸਿੰਘ ਅਕਰਪੁਰੀ ਵਰਗੇ ਰਹੇ ਹੋਣ, ਅੱਜ ਉਸ ਅਕਾਲੀ ਦਲ ਨੂੰ ਸੁਰਜੀਤ ਹੁੰਦਾ ਆਪਣੇ ਅੱਖਾਂ ਨਾਲ ਦੇਖ ਸਕੀਏ। ਬਹੁਤ ਬਹੁਤ ਧੰਨਵਾਦ ਤੇ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਆਗਿਆ ਦਿਓ। ਮਾਲਕ ਨੇ ਚਾਹਿਆ ਤੇ ਕੱਲ੍ਹ ਨੂੰ ਪ੍ਰੋਗਰਾਮ Dillan Di Saanjh ਲੈ ਕੇ ਹਾਜ਼ਰ ਹੋਵਾਂਗਾ। ਤਦ ਤੱਕ ਲਈ ਰੱਬ ਰਾਖਾ।